ਸੀ ਸੀ ਕਿਉਂ ਗਾਇਬ ਹੀ ਹੋ ਗਈ ਪਹਿਲਾ ਸਾਰਾ ਬਸ ਬਸ ਫਟਵੇ ਦੇ ਵਿੱਚ ਕੱਢ ਲਿਆ ਨੇ ਧੱਕੇ ਨਾਲ ਗੁਲੀਆਂ ਦਿੱਤੀਆਂ ਮੈਂ ਕਦੀ ਗੋਲੀ ਵੀ ਨਹੀਂ ਖਾਧੀ ਜਿੰਨੀ ਪਰ ਲੱਗ ਕੁਝ ਦੋਤੇ ਵਿੱਚ ਉਹਨੇ ਕੁਝ ਪਾਈਆਂ ਕੋਸ ਸਰਦੀ ਦੇ ਵਿੱਚ ਪਾਈਆਂ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆਸ ਮੈਨੂੰ ਦਵਾਈ ਲਿਆ ਕੇ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ ਦੋ ਦੋ ਤਿੰਨ ਤਿੰਨ ਘੰਟੇ ਬਾਥਰੂਮ ਚੋਂ ਹੀ ਨਿਕਲਦੇ ਹਾਂ ਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਹਾਂ ਜੀ ਹਾਂ ਜੀ ਨਸ਼ੇ ਚ ਨਿਕਲੇ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਛੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ نیند ਵਾਲੀਆਂ ਗੋਲੀਆਂ ਤਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਹਾਂ ਜੀ ਮੇਰਾ ਗੋਲਡ ਸੀਗਾ ਜੀ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲੈਟ ਸੀਗਾ ਇੱਕ ਚੇਨ ਸੀਗਾ ਇੱਕ ਵਿੱਚ ਲੋਕਟ ਪਾਇਆ ਹੋਇਆ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੇਨ ਸੀਗੀ ਕਿ ਨਵੇਂ ਵਿਆਹੀ ਲਾੜੀ ਦਾ ਕਾਰਨਾਮਾ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਪਤੀ ਦੇ ਦੱਸਣ ਮੁਤਾਬਕ ਪਹਿਲਾਂ ਉਸਨੇ ਬਿਮਾਰ ਹੋਣ ਦਾ ਡਰਾਮਾ ਰਚਿਆ ਤੇ ਬਾਅਦ ਵਿੱਚ ਸਾਰੇ ਪਰਿਵਾਰ ਨੂੰ ਸਬਜ਼ੀ ਅਤੇ ਦੁੱਧ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਕੇ ਦੇ ਦਿੱਤੀਆਂ ਜਿਵੇਂ ਹੀ ਪਰਿਵਾਰ ਬੇਹੋਸ਼ ਹੋਇਆ ਤਾਂ ਘਰ ਚ ਪਏ سونے ਦੇ ਗਹਿਣੇ ਪੈਸੇ ਲੈ ਕੇ ਫਰਾਰ ਹੋ ਗਈ ਧੱਕੇ ਨਾਲ ਦਿੰਦੀ ਤਾਂ ਕੈਨਲ ਗੋਲੀਆਂ ਦਿੱਤੀਆਂ ਕੈਨਲ ਗੋਲੀਆਂ ਨੇ ਦਿੱਤੀਆਂ ਮੈਂ ਕਦੀ ਗੋਲ ਗਨੀ ਸਿੱਖਦ ਕੇ ਨਹੀਂ ਪਰ ਲੱਗਦੀ ਕੁਝ ਦੁੱਧ ਦੇ ਵਿੱਚ ਉਹਨੇ ਕੁਝ ਪਾਈਆਂ ਕੋਈ ਸਦਗੀ ਦੇ ਵਿੱਚ ਪਾਈਆਂ ਹੂੰ ਹੂੰ ਤੇ ਸਾਡਾ ਬਹੁਤ ਬੁਰਾ ਹਾਲ ਸੀਗਾ ਸਾਨੂੰ 12 ਮਿੰਟ ਤੱਕ ਸਾਨੂੰ ਹੋਸ਼ ਨਹੀਂ ਆਇਆ ਸੀ ਜੀ ਜੇਤ ਨੂੰ ਜਿੰਦਰੇ ਲੱਗੇ ਹੋਏ ਸੀਗੇ ਗੇਟ ਤਾਲੇ ਲਾਏ ਸੀਗੇ ਹਾਂਜੀ ਅੱਛਾ ਕੋਠੇ ਤੇ ਚੜਾਈ ਦੇਖਿਆ ਨਹੀਂ ਕੋਠ ਦਾ ਨਹੀਂ ਦੀ ਅੱਖ ਨਹੀਂ ਗਈ ਅੱਛਾ ਫਿਰ ਉਹ ਤੁਮੜ ਕੇ ਇਧਰ ਦੀ ਗਈ ਆ ਖੱਫਾ ਸੀਗਾ ਮਤਲਬ ਕਿ ਅਸ ਉਹ ਨਾਲ ਜਿਹੜੀ ਗੋਲ ਗਿਆ ਦੇ ਦਿੱਤੀਆਂ ਸਾਨੂੰ 12 ਵਜੇ ਤੱਕ ਦੇ ਸਾਨੂੰ ਹੋਸ਼ ਨਹੀਂ ਆਇਆ ਜੀ ਸਰ ਜੀ ਅੱਧੀ ਇੱਥੇ ਸੁੱਤੇ ਰ ਫਿਰ ਮੈਂ ਕੱਲਾ ਹੀ ਸੁੱਤਾ ਰਹਿ ਗਿਆ ਮਾਤਾ ਮੇਰੀ ਨੇ ਫਿਰ ਮੈਨੂੰ ਉਠਾਇਆ ਤੇ ਮਾਤਾ ਨੇ ਬਾਹਰ ਖੋਲਿਆ ਮੈਨੂੰ ਉਠਾਇਆ ਵੀ ਕਹਿੰਦੇ ਟਾਈਮ ਬੜਾ ਹੋ ਗਿਆ ਮੈਂ ਅਖਿਆ ਮਨਪ੍ਰੀਤ ਕਿੱਥੇ ਹੈ ਕਹਿੰਦੀ ਇੱਥੇ ਹੋਣੀ ਹੈ ਲੱਗ ਗਿਆ ਆ ਬੈਠੇ ਮੈਂ ਇੱਥੇ ਐ ਪਿਆ ਵਿਆ ਸੀਗਾ ਉਹ ਇੱਥੇ ਸੀਗੀ ਤੇ ਉਹ ਗਾਇਬ ਹੀ ਹੋ ਗਈ ਬਸ ਸਾਨੂੰ ਪਤਾ ਹੀ ਨਹੀਂ ਲੱਗਿਆਗਾ ਵੀ ਕਦੋਂ ਸਾਡੇ ਨਾਲ ਮਾਛਾ ਵੀ ਗਈ ਕਿੱਧਰ 8:00 ਵਜ ਗਈ ਗਈ ਸਾਨੂੰ ਤੜਕੇ ਫਿਰੋਜ਼ਪੁਰ ਦੇ ਪਿੰਡ ਰੁਕਨਾ ਬੈਗੂਦਾ ਇਹ ਮਾਮਲਾ ਹੈ ਪਿਤ ਪਰਿਵਾਰ ਕੈਮਰੇ ਅੱਗੇ ਆਇਆ ਉਹਨਾਂ ਦੱਸਿਆ ਕਿ ਨੌਜਵਾਨ ਦਾ ਪਹਿਲਾਂ ਕਤਲ ਹੋ ਚੁੱਕਿਆ ਤੇ ਹੁਣ ਵਿਚੋਲੇ ਨੇ 80000 ਰੁਪਏ ਲੈ ਕੇ ਰਿਸ਼ਤਾ ਕਰਵਾਇਆ ਸੀ ਪਰ ਨਹੀਂ ਸੀ ਪਤਾ ਕਿ ਕੁੜੀ ਅਜਹੀ ਕਰਤੂਤ ਕਰੇਗੀ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਨ੍ਹਾਂ ਠੱਗੀ ਮੰਨ ਵਾਲੇ ਲੋਕਾਂ ਦੇ ਉੱਤੇ ਸਖਤ ਕਾਰਵਾਈ ਦੀ ਵੀ ਮੰਗ ਕਰ ਰਹੇ ਨੇ ਮੈਂ ਸੁਖਦੇਵ ਸਿੰਘ ਜੀ ਪਿੰਡ ਰੁਕਨੇ ਵਾਲੇ ਦਾ ਜੀ ਇਸ ਨੇ ਕਿੱਥੇ ਪਹਿਲਾਂ ਰਹਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕਿ ਇਹਨਾਂ ਨੇ ਕੁੜੀ ਦਿਖਾਈ ਜੀ ਵੇਖਾ ਵਿਖਾਈ ਹੋ ਗਿਆ ਸੀ ਹਾਂਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਹੋਇਆ ਸੀ ਇੱਥੇ ਪਹਿਲਾਂ ਜੀ ਹਾਂ ਪਹਿਲਾਂ ਵਿਆਹ ਮੇਰਾ ਉੱਥੇ ਝੋੜ ਖੜਾ ਹੀ ਹੋਇਆ ਸੀ ਜੀ ਹਾਂਜੀ ਉਹਨਾਂ ਦਾ ਤਲਾਕ ਹੋ ਗਿਆ ਸੀਗੇ ਇਹ ਦੂਜਾ ਵਿਆਹ ਸੀਗੇ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਕਿਹਾ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦਿੱੱਥਾ ਨਹੀਂ ਗਈ ਕੁਛ ਵੀ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਹੈਗਾ ਜੀ ਸ਼ਾਮ ਦਾ ਹੈਗਾ ਜੀ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁੱਤੇ ਕਰਾਉਣੇ ਆ ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਆਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ ਵੀ ਆ ਜਾਓ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਆ ਸਾਨੂੰ ਕੁੜੀ ਵਿਖਾ ਦਿੱਤੀ ਜੀ ਇਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਕਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਤੇ ਮੈਂ ਕਹਾਂ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸੋਹਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਈ ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੋਈ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀਗੇ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਤੇ ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੇ ਜੀਰੇ ਗਏ ਜੀ ਉੱਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਾਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜਿਹੜੇ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੋਰ ਸਿੰਘ ਵਾਲੇ ਸਾਡੇ ਫੇਰੇ ਹੋਗੇ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫੇਰੇ ਸਾਡੇ ਹੋ ਗਏ ਸੀ ਕਿ ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਦਿੱਤੇ ਉਦੋਂ ਜੀ 15000 ਰੁਪਏ ਲੋ ਦਿੱਤਾ ਸੀਗਾ ਜੀ ਤੇ ਮਤਲਬ ਕਿ 70000 ਰੁਪਿਆ 85000 ਰੁਪਿਆ ਟੋਟਲ 85000 ਰੁਪਿਆ ਦਿੱਤਾ ਹੀ ਇਹਨੂੰ ਲੱਖ ਰੁਪਏ ਦੀ ਮੰਗ ਹਾਂ ਜੀ ਲੱਖ ਰੁਪਏ ਦੀ ਮੰਗ ਸੀਗੀ ਜਿੰਦੀ ਹਾਂਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲਾਇਆ ਜੀ ਘਰੇ ਜੋ ਛਕਣ ਵਿਹਾਰ ਹੋਇਆ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫਿਰ ਉਦੋਂ ਮੁੜ ਕੇ ਮੇਰੇ ਸੰਡੂ ਨੇ ਤੇ ਮੇਰੀ ਸਾਲੀ ਹਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਕਹਿੰਦੇ ਗੁਰਪ੍ਰੀਤ ਸਿੰਘ ਦੀਪੂ ਨਾਮ ਆਈ ਹੁੰਦਾ ਤਲਵੰਡੀ ਦਾ ਰਹਿਣ ਵਾਲਾ ਜੀ ਤੇ ਫਿਰ ਉਦੋਂ ਮੁੜ ਕੇ ਹੀ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਏ ਇੱਕ ਛਿਗੇ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਜੀ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜ ਦੇ ਨਹੀਂ ਗਈ ਇੱਥੇ ਕੀ ਕਰਦੇ ਸੀ ਕੀ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆ ਦਿਓ ਮੈਨੂੰ ਦਵਾਈ ਲਿਆ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ 2-2 3-3 ਘੰਟੇ ਬਾਥਰੂਮ ਚ ਨਹੀਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕੁਝ ਨਿਕਲਿਆ ਵੀ ਨਸ਼ਾ ਹਾਂਜੀ ਨਸ਼ੇ ਚ ਨਿਕਲਿਆ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਛੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ ਤੁਹਾਨੂੰ ਵੀ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ ਰਾਤ ਦੇ ਸਮੇਂ ਹੀ ਇਹ ਰਾਤ ਦਾ ਕੁਛ 2:30 3 ਦਾ ਟਾਈਮ ਸੀਗਾ ਹੀ ਉਦੋਂ ਮਾਤਾ ਜੀ ਜਾਗਦੇ ਸੀ ਮਾਤਾ ਜੀ ਫਿਰ ਦਵਾਈ ਉਹਨੂੰ ਦੁਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੜ ਕੇ ਸਾਨੂੰ ਇਹੀ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਸਮਾਂ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ ਗੋਲਡ ਸੀਗਾ ਹੀ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲੈਟ ਸੀਗਾ ਇੱਕ ਚੈਨ ਸੀਗਾ ਇੱਕ ਵਿੱਚ ਲੋਕਟ ਪਾਇਆ ਹੋਇਆ ਵੈ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਉਹਦੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਨਾਂ ਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੋ ਦਾ ਬਲਜੀਤ ਕੋਰ ਜੀ ਬਜੀਤ ਕੋਰ ਕਿੱਥੋਂ ਦਾ ਰਹਿਣ ਵਾਲੇ ਫਿਰਕਨੇ ਪੇ ਮੇ ਨੂੰ ਹਾਂ ਕੀ ਗੱਲਬਾਤ ਹੈ ਗੱਲਬਾਤ ਇਹੋ ਹੀ ਹੋਈ ਐ ਇਸ ਵਿਆਹ ਕੇ ਲਿਆਂਦਾ ਮੁੰਡੇ ਨੂੰ ਉਥੋਂ ਉੱਤੇ ਸੁਰਸੋਂ ਫੇਰੀ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਓ ਹੈ ਡਗਰੂ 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 ਦੀ ਹਾਂਜੀ ਅੱਛਾ ਜੇ ਤੋ ਕਿ ਲਾਵਾ ਫਿਰ ਸੁਰਸੋਂ ਲਾਵਾ ਸੁਰਸੋਂ ਫਿਰ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਹੋਇਆ ਕੁਛ ਨੋ ਨਨੇ ਆਖਿਆ ਸੀ ਫੇਰ ਇਹਨਾਂ ਨੇ ਤੁਸੀਂ ਤੇਨ ਮਾ ਲਾ ਪਾ ਲੋ ਜਾਂ ਉਹ ਜ ਫੇਰੇ ਕਰਨੇ ਨਹੀਂ ਕਰਨੇ ਨਾ ਉਹਨਾਂ ਧਾਰ ਘੱਟ ਦਿੱਤਾ ਨਾ ਕੁਛ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਤੁਹਾਨੂੰ ਹਿੱਦਤ ਚ ਨਹੀਂ ਦਿੰਦੇ ਧਾਰ ਕਰਦੇ ਸਫੇਰੇ ਲਈ ਨਾ ਸਫੇਰੇ ਲਈ ਨਹੀਂ ਤੱਕੇ ਨਾ ਪਿੱਤਾ ਨੇ ਜੀ ਉਹ ਬੰਦੇ ਫੇਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ ਤੇ ਉਹਦੇ ਇੰਨੇ ਨਹੀਂ ਲੈਣ ਮੈਂ ਇੰਨੇ ਲੈਣੇ ਆ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85000 ਰੁਪਇਆ ਲੱਖ ਵੰਗਦਾ ਸੀ ਅੱਛਾ ਫੇਰ ਅਸੀਂ ਫੇਰ ਘਰੇ ਲੈ ਆਏ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੋਲਾ ਪਾ ਹਾਂ ਜੀ ਬਰਾਤ ਦੇ ਵਿੱਚ ਹੀ ਪਾਲੇ ਕੋੜੀ ਤੋਰਨੀ ਕੋੜੀ ਨਹੀਂ ਅਸੀ ਤੋਰਨੀ ਫਿਰ ਜੇ ਤੁਸੀਂ ਪੂਰੇ ਨੇ ਪੈਸੇ ਦੇਣੀ ਸਾਨੂੰ ਅਸੀਂ ਤੂੰ ਐ ਥੋੜੇ ਆਖੇ ਸੀ ਤੁਹਾਨੂੰ 1 ਲੱਖ ਰੁਪਏ ਮੰਗਦਾ ਪਿਆ ਹਾਂ ਹਾਂ ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ 80000 ਰੁਪਏ ਅਸੀਂ ਦੇ ਤਾਂ ਫਿਰ ਚਾਚੇ ਵਰ ਕੁਲੀ ਕਰ ਲੈ ਕੇ ਕਿ ਕੁੜੀ ਇਸ ਘਰੇ ਲੈ ਕੇ ਸਗਣ ਵੀ ਆਖੇ ਇੱਥੇ ਕੀ ਖਾਤਾ ਹਾਂ ਇੱਥੇ ਅਨੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜ਼ੀ ਚ ਪਾ ਦਿੱਤੇ ਬਸ ਗੋਲੀਆਂ ਸਾਨੂੰ ਤੇ ਨਗਵਜੇ ਮੇਰੇ ਨਾ ਪੀੜ ਹੋਈ ਲਾਟ ਤੁਸੀਂ ਬਿਠੀ ਇਹ ਜੱਬੀਆਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੇ ਤਾਂ ਵੀ ਖਾ ਲਾ ਮੈਂ ਮੈਨੀ ਖਾਣੀ ਗੋਲੀ ਤੇ ਮੈਂ ਲਾਤੇ ਪੀਰ ਕਰਦੀ ਮੈਂ ਆਪੇ ਮੇਰੇ ਮਨ ਹੈ ਮੈਂ ਗੋ ਜੋ ਮੈਂ ਤੱਕੇ ਨਾ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਨੂੰ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗੂ ਪੀਂਗ ਤੇ ਨਹੀਂ ਦਿੱਤਾ ਪਤਾ ਨਹੀਂ ਲੱਕ ਮੈਨੂੰ ਨੀਂਦ ਆ ਗਈ ਫਿਰ ਪਤਾ ਨਹੀਂ ਸੰਨ ਕਿਹੜੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਆ ਗਈ ਹਾਂਜੀ ਫਿਰ ਅਸੀਂ ਲੈ ਗਈ ਸੋਨਾ ਲੈ ਗਈ ਪੈਸੇ ਕੱਢ ਕੇ ਲੈ ਗਈ ਸੋਨਾ ਤੁਹਾਡਾ ਆਪਣਾ ਸੀਗਾ ਹਾਂ ਬੱਚੇ ਦਾ ਸੀ ਇਹ ਕਲੇਡੀ ਇਹ ਚਾਹ ਦੀ ਜਿਆਦਾ ਸਾਲਾਂ ਬਚੇਦਾ ਸੀ ਅੱਛਾ ਉਹ ਵੀ ਲੈ ਗਈ ਉਹ ਵੀ ਸਾਰਾ ਲੈ ਗਈ ਐਸੇ ਕਿੰਨੇ ਕੱਢੇ ਐਸੇ 3000 ਰੁਪਏ ਗਿਆ ਇੱਕ ਸੀ ਮੜੂਏ ਚ 7000 ਰੁਪਏ ਉਹ ਲੈ ਗਈ ਪ੍ਰਾਰਭ ਪ੍ਰਾਰਭ ਉਹ ਕੀ ਮੰਗੇ ਤੁਹਾਡੀ ਹੁਣ ਸਾਡੀ ਇਹ ਆ ਨੰ ਗਵਰਨਮੈਂਟ ਹੈ ਆਰਬੀਨ ਦੇ ਤੱਕ ਆਰਬੀਨ ਬਹੁਤ ਸਖਤ ਹੋਵੇ ਉਹਨਾਂ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ ਅਸੀਂ ਕੁੜੀ ਨਹੀਂ ਰੱਖਣੀ ਉਹ ਤੈਨੂੰ ਦੱਸਾਂ ਜੇ ਅਖਣ ਕੁੜੀ ਲੀ ਲੋ ਜਾਂ ਕਿਸ ਤਰ੍ਹਾਂ ਕੁੜੀ ਨਹੀਂ ਰੱਖੀ ਧੋਖਾ ਤੁਹਾਡੀ ਕੀ ਸੀ ਤੁਹਾਡੇ ਧੋਖਾ ਬਹੁਤ ਸਾਡੇ ਨਾਲ ਕੀਤਾ ਉਹਨਾਂ ਨੇ ਪੁਲਿਸ ਨੇ ਹੁਣ ਤੱਕ 8 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਫਿਲਹਾਲ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਸਾਰਾ ਡਰਾਮਾ ਕਿਸ ਦੇ ਬਲੋਰ ਰਚਿਆ ਗਿਆ ਸੀ ਤੇ ਇਸ ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਹੈ ਤੇ ਇਸ ਤੋਂ ਪਹਿਲਾਂ ਹੀ ਅਜਿਹਾ ਕਿੰਨੇ ਲੋਕਾਂ ਦੇ ਨਾਲ ਕਰ ਚੁੱਕੇ ਨੇ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਇਹ ਵੀ ਵੇਖਣਾ ਲਾਜ਼ਮੀ ਹੋਵੇਗਾ ਰੋਜਪੁਰ ਤੋਂ ਪਰਮਜੀਤ ਸੁਖਾਣਾ ਪੰਜਾਬੀਓ ਚੈਨਲ